ਸਨਾਈ ਦੇ ਦੇ ਰਹੇ ਹਾਂ ਕਿ ਤੁਹਾਨੂੰ ਪਹਿਲਾਂ ਆਪ ਸਭ ਦਾ ਬਹੁਤ ਧੰਨਵਾਦ ਮੇਰੇ ਨਾਲ ਸਾਡੇ ਹਲਕਾ ਡੇਰਾ ਬਾਬਾ ਨਾਨਕ ਦੇ ਐਮਐਲਏ ਜਿੰਦਾਵਤ ਸਾਹਿਬ ਸਾਡੇ ਚੇਅਰਮੈਨ ਜਗਨਦਾਬ ਜੁਹਰਕਾਟ ਸੋਰੀ ਗੁਰਦਾਸਪੁਰ ਦੇ ਪ੍ਰਧਾਨ ਨੇ ਸੋ ਅੱਜ ਬੜੀ ਖੁਸ਼ੀ ਦੀ ਹੋ ਰਹੀ ਹੈ ਕਿ ਅਸੀਂ ਅੱਜ ਡੇਰਾ ਬਾਬਾ ਨਾਨਕ ਦੇ ਪਿੰਡ ਨਾਰਪੂਰ ਅਤੇ ਖੱਦਰ ਜਿਹੜੇ ਦੋਨਾਂ ਪਿੰਡਾਂ ਦੀ 1.36 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਨਵੀਂ ਜਲ ਸਪਲਾਈ ਸਕੀਮ ਨਾਲ ਰੌਟ ਕਰਨ ਕੀਤਾ ਸੋ ਪੂਰੇ ਇਲਾਕੇ ਨੂੰ ਪੀਣ ਵਾਲਾ ਪਾਣੀ ਬਹੁਤ ਵੱਡੀ ਸਮੱਸਿਆ ਸੀ ਤੇ ਬਹੁਤ 스ਪੀਡ ਨਾਲ ਮੈਂ ਆਪਸਰਾ ਤਨਵਾਰ ਕਰਨਾ ਜਿਨ੍ਹਾਂ ਨੂੰ ਕਹੂੰ ਦਿੱਤੇ ਸੀ ਕਿ ਇਹਨੂੰ 6 ਮਹੀਨੇ ਵਿੱਚ ਕੰਪਲੀਟ ਕਰਨਾ ਤੇ ਜਿਹੜਾ ਨੇ 6 ਮਹੀਨੇ ਤੇ ਤਿਆਰ ਕਰਕੇ ਹਰ ਘਰ ਜਿਹੜਾ ਪੀਣ ਵਾਲਾ ਪਾਣੀ ਪਹੁੰਚਾਇਆ ਸੋ ਮੁੱਖ ਮੰਤਰੀ ਸਰਦਾਰ ਪੌਰ ਸਿੰਘ ਮਾਜੀ ਦਾ ਜੋ ਵਾਅਦਾ ਹੈ ਪੰਜਾਬ ਦੇ ਲੋਕਾਂ ਨਾਲ ਕਿ ਪੀਣ ਵਾਲਾ ਪਾਣੀ ਕਿਸੇ ਵੀ ਪਿੰਡ ਦੇ ਵਿੱਚ ਕੋਈ ਸਮੱਸਿਆ ਨਹੀਂ ਰਹੂਗੀ ਸੋ ਉਹਨਾਂ ਨੂੰ ਮੈਂ ਮੁੱਖ ਰੱਖਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਆ ਕਿ ਜਿਹੜੇ ਵੀ ਬੈਟਸ ਨੂੰ ਸਾਨੂੰ ਐਪਲੀਕੇਸ਼ਨ ਹੁੰਦੀ ਹੈ ਨਾਲ ਦੀ ਨਾਲ ਸਾਨੂੰ ਕੁਮ ਹੋ ਜਾਂਦੇ ਆ ਕਿ ਇਹਨੂੰ ਬਹੁਤ ਜਲਦੀ ਕਰਾਓ ਕਿਸੇ ਨੂੰ ਸਮੱਸਿਆ ਨਾ ਹੋਵੇ ਸੋ ਅੱਜ ਮੈਂ ਐਮਐਲਏ ਸਾਹਿਬ ਨੂੰ ਬਹੁਤ-ਬਹੁਤ ਵਾਰਕਵਾ ਦਿੰਦਾ ਜਿਨ੍ਹਾਂ ਨੇ ਆਪਣੇ ਇਸ ਦੋ ਪਿੰਡਾਂ ਬਰਜਾ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਖਤਮ ਕੀਤਾ ਸੋ ਅਫਸਰ ਸਾਹਿਬਾਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਪੂਰੀ ਸਪੀਡ ਨਾਲ ਮਿਹਨਤ ਨਾਲ ਇਹ ਕੰਮ ਕੀਤਾ ਸੋ ਮੈਂ ਪੂਰੇ ਪਿੰਡ ਵਾਸੀਆਂ ਨੂੰ ਸਰਪੰਚ ਸਾਹਿਬਾਨਾਂ ਨੂੰ ਪੂਰੀ ਪੰਚਾਇਤ ਨੂੰ ਪੂਰੇ ਬਜ਼ੁਰਗਾਂ ਨੂੰ ਪ੍ਰਾਣਾ ਮਤਾਮਾਂ ਨੂੰ ਬਹੁਤ-ਬਹੁਤ ਵਾਰਕਵਾ ਦਿੰਦਾ ਹਾਂ ਧੰਨਵਾਦ ਕਰਦਾ ਇਹਦੇ ਨਾਲ ਦੀ ਨਾਲ ਜਿਹੜਾ 160 ਘਰਾਂ ਦੇ ਲੋਕਾਂ ਨੂੰ ਇਹ ਪਾਣੀ ਮਿਲਿਆ ਹੈ ਜਿਆ ਲੋਕਾਂ ਨੂੰ ਸਾਫ਼ ਪਿੰਡੂ ਪਾਣੀ ਮਿਲਿਆ ਇੱਥੇ ਹੋਰ ਬਹੁਤ ਕੰਮ ਹੋਇਆ ਇਸ ਤੋਂ ਇਲਾਵਾ 48 ਪਖਾਨਿਆਂ ਲਈ ਉਹ ਸਾਰੇ ਲਈ 7.20 ਲੱਖ ਜਾਰੀ ਕੀਤੇ ਗਏ 15000 ਰੁਪਏ ਦੀ ਰਕਮ ਜਿਹੜੀ ਹੈ ਰਾਪਾਤ ਨੂੰ ਦਿੱਤੀ ਗਈ ਸੋ ਇਹ ਇਹੋ ਜਿਹੇ ਜਿੰਨੀਆਂ ਵੀ ਪ੍ਰੋਬਲਮਾਂ ਜੋ ਵੀ ਸੀਗੀਆਂ ਐਮਐਲਏ ਸਾਹਿਬ ਦੀ ਆਉਣ ਦੇ ਉੱਤੇ ਇਹਨਾਂ ਨੇ ਜੋ ਵੀ ਮੰਗ ਕੀਤੀ ਉਹਨੂੰ ਪਹਿਲ ਦੇ ਦਰਜ ਤੇ ਸੀ ਕੀਤਾ ਸੋ ਮੈਂ ਪੂਰੇ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਵਾਦ ਦਿੰਦਾ ਹਾਂ ਸਭ ਤੋਂ ਪਹਿਲਾਂ ਮੈਂ ਮੋਢੀਆਂ ਸਾਹਿਬ ਜਿਹੜੇ ਕੈਬਨਿਟ ਦੇ ਵਜ਼ੀਰ ਆ ਉਹਨਾਂ ਦਾ ਚੀਚੇ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਇੱਕ ਬਿਲਕੁਲ ਬਾਰਡਰ ਦੇ ਕੰਡੇ ਤੇ ਨਾਰਪੁਰ ਖਤਰ ਪਿੰਡ ਜਿਹੜੇ ਵਸਦੇ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਪਾਣੀ ਦੀ ਪਿਛਲੇ ਲੰਮੇ ਸਮੇ ਤੋਂ ਸਮੱਸਿਆ ਸੀ ਉਹਦਾ ਹੱਲ ਕੀਤਾ ਔਰ ਬਹੁਤ ਜਲਦੀ ਜਿਹੜੀ ਹੈ ਪਾਣੀ ਦੀ ਟੈਂਕੀ ਬਣ ਕੇ ਤਿਆਰ ਹੋਈ ਹੈ ਤੇ ਉਹਦਾ ਅੱਜ ਉਦਗਾਟਨ ਕੀਤਾ ਧੰਨਵਾਦ ਮੋਢੀਆਂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਜਿਹੜੀ ਵੀ ਆਪਾਂ ਆਪਣੇ ਨੂੰ ਹਲਕੇ ਦੀ ਡਿਮਾਂਡ ਭੇਜਦੀਆਂ ਔਰ ਬੜੀ ਜਲਦੀ ਉਹ ਮੰਗ ਪੂਰੀ ਕਰਕੇ ਤੇ ਪਿੰਡਾਂ ਦੇ ਲੋਕਾਂ ਨੂੰ ਸਹੂਲਤਾਂ ਜੀਆਂ ਮਿਲ ਰਹੀਆਂ ਮੈਂ ਸੀਐਮ ਸਾਹਿਬ ਦਾ ਤੇ ਮੁਡੀਆ ਸਾਹਿਬ ਦਾ ਧੇਰਾ ਬਾਬਾ ਨਾਨਕ ਹਲਕੇ ਚਾਹੁੰ ਤੇ ਧੰਨਵਾਦ ਕਰਦਾ ਹਾਂ